ਅੱਜ ਤੁਹਾਨੂੰ ਸਭ ਨੂੰ ਪਤਾ ਹੈ ਕਿ ਹੈਲਥ ਸਿਸਟਮ ਇੰਨਾ ਵਧੀਆ ਹੋ ਗਿਆ ਕਿ ਪ੍ਰਾਈਵੇਟ ਸਕੂਲਸ ਨਾਲੋਂ ਜ਼ਿਆਦਾ ਵਧੀਆ ਸਰਕਾਰੀ ਸਕੂਲ ਗਿਣੇ ਜਾਂਦੇ ਨੇ। ਇਹ ਚਰਚੇ ਸੀਗੇ ਜਿਹੜੇ ਦਿੱਲੀ ਦੇ ਸਾਡੇ ਪੰਜਾਬ ਤੱਕ ਵੀ ਗਏ ਸੀ, ਤਾਂ ਹੀ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਕਿਉਂਕਿ ਉੱਥੋਂ ਦੇ ਲੋਕ ਵੀ ਚਾਹੁੰਦੇ ਸੀ ਵੀ ਸਾਡੇ ਬੱਚੇ ਵੀ ਪੜ੍ਹ ਲਿਖ ਜਾਣ। ਸੋ ਹੈਲਥ ਸਿਸਟਮ ਲਈ ਮੁਹੱਲਾ ਕਲੀਨਿਕ ਵਰਗੇ ਵਧੀਆ ਹਸਪੀਟਲ ਬਣਾਏ। ਵੱਡੇ ਤੋਂ ਵੱਡੇ ਹਸਪੀਟਲ 'ਚ ਜਿਹੜੀ ਸੁਵਿਧਾ ਨਹੀਂ ਸੀਗੀ, ਜਿਹੜੀਆਂ ਮਸ਼ੀਨਸ ਨਹੀਂ ਸੀਗੀਆਂ, ਉਹ ਵੀ ਮੁਹੱਈਆ ਕਰਾਈਆਂ। ਜੇ ਲੇਡੀਜ਼ ਦੀ ਗੱਲ ਕਰ ਲਈਏ ਤਾਂ ਫ੍ਰੀ ਬੱਸ ਯਾਤਰਾ ਹਰ ਲੇਡੀ ਨੂੰ, ਕੁੜੀ ਨੂੰ, ਜਿੱਥੇ ਵੀ ਉਹ ਪੜ੍ਹਨਾ ਚਾਹੁੰਦੀ ਹੈ, ਕੰਮ ਕਰਨਾ ਚਾਹੁੰਦੀ ਹੈ, ਫ੍ਰੀ ਹੈ। ਬਹੁਤ ਦਿੱਕਤਾਂ ਪਰੇਸ਼ਾਨੀਆਂ ਅਕਸਰ ਆ ਜਾਂਦੀਆਂ ਜਦੋਂ ਬੰਦਾ ਜਜ਼ਬੇ ਨਾਲ, ਹੌਸਲੇ ਨਾਲ, ਇਮਾਨਦਾਰੀ ਨਾਲ ਕੰਮ ਕਰਦਾ ਹੈ ਤੇ ਲੋਕ ਨਹੀਂ ਚਾਹੁੰਦੇ ਹੁੰਦੇ। ਤੁਸੀਂ ਇਸ ਵਾਰ ਵੀ ਆਪਦੀ ਵੋਟ ਝਾੜੂ ਦੇ ਨਿਸ਼ਾਨ ਤੇ ਲਾ ਕੇ ਸਾਰੀ ਦੁਨੀਆ ਨੂੰ ਇਹ ਦਿਖਾ ਦਿਓ ਕਿ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਦਿੱਲੀ ਦੀ ਜਨਤਾ ਬਾਰ-ਬਾਰ ਅਰਵਿੰਦ ਕੇਜਰੀਵਾਲ ਜੀ ਨੂੰ ਹੀ ਮੁੱਖ ਮੰਤਰੀ ਬਣਾਉਣਾ ਚਾਹੁੰਦੀ। ਆਮ ਆਦਮੀ ਪਾਰਟੀ ਦੀ ਸਾਰੀ ਟੀਮ, ਐਮ ਐਲ ਏ ਅਜੇ ਜੀ, ਸਾਡੇ ਕੈਂਡੀਡੇਟ ਵਿਕਾਸ ਬੱਗਾ ਜੀ ਤੇ ਸਾਰੀ ਸੰਗਤ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਭ ਨੂੰ ਪਤਾ ਹੈ ਕਿ ਆਉਣ ਵਾਲੀ ਪੰਜ ਤਰੀਕ ਨੂੰ ਇਲੈਕਸ਼ਨ ਹੋਣ ਜਾ ਰਹੇ ਨੇ, ਤਾਂ ਹੀ ਅੱਜ ਆਪਾਂ ਨੂੰ ਮਿਲਣ ਦਾ ਮੌਕਾ ਮਿਲਿਆ। ਮੈਂ ਤਾਂ ਸਮਝਦੀ ਹਾਂ ਕਿ ਵਧੀਆ ਹੋ ਗਿਆ, ਇਸੇ ਬਹਾਨੇ ਮੈਨੂੰ ਦਿੱਲੀ ਦੇ ਲੋਕਾਂ ਨੂੰ, ਆਪਣੇ ਭੈਣ ਭਰਾਵਾਂ ਨੂੰ ਮਿਲਣ ਦਾ ਮੌਕਾ ਮਿਲ ਗਿਆ ਸਾਰਿਆਂ ਨੂੰ। ਜਿਵੇਂ ਅੰਕਲ ਨੇ ਪਹਿਲਾਂ ਕਿਹਾ ਕਿ ਆਪਾਂ ਸਿਰਫ ਆਪਣੀਆਂ ਚੰਗੀਆਂ ਗੱਲਾਂ ਕਰਨੀਆਂ ਨੇ ਕਿ ਆਪਾਂ ਕੀ ਕੀ ਪ੍ਰਾਪਤੀਆਂ ਨੇ ਸਾਡੀਆਂ, ਪਿਛਲੇ ਪੰਜ ਦਸ ਸਾਲ 'ਚ ਆਮ ਆਦਮੀ ਪਾਰਟੀ ਨੇ ਕਿਹੜੇ ਕੰਮ ਕੀਤੇ ਨੇ। ਤੁਹਾਨੂੰ ਸਭ ਨੂੰ ਪਤਾ ਹੈ ਕਿ ਪਿਛਲੇ ਦਸ ਸਾਲ ਤੋਂ ਆਮ ਆਦਮੀ ਪਾਰਟੀ ਦਿੱਲੀ 'ਚ ਹੈ ਤੇ ਸਰਕਾਰ ਹਰ ਜਿਹੜਾ ਵਾਅਦਾ ਕੀਤਾ ਹੋਇਆ ਉਹ ਕੋਸ਼ਿਸ਼ ਕਰਦੀ ਹੈ ਕਿ ਪੂਰਾ ਕਰੀਏ। ਸਭ ਤੋਂ ਵੱਡੇ ਵਾਅਦੇ ਸੀਗੇ ਮੇਨ ਜਿਹੜੇ, ਉਹ ਹੈਲਥ ਲਈ, ਐਜੂਕੇਸ਼ਨ ਲਈ ਸੀਗਾ ਕਿ ਹਰ ਬੱਚੇ ਨੂੰ ਇਕੁਅਲ ਐਜੂਕੇਸ਼ਨ ਦਾ ਰਾਈਟ ਹੈ, ਹਰ ਬੱਚਾ ਵਧੀਆ ਐਜੂਕੇਸ਼ਨ ਲਏ, ਵਧੀਆ ਪੜ੍ਹੇ ਲਿਖੇ ਤੇ ਵਧੀਆ ਕਿਤੇ ਨੌਕਰੀ ਕਰੇ। ਅੱਜ ਤੁਹਾਨੂੰ ਸਭ ਨੂੰ ਪਤਾ ਹੈ ਕਿ ਹੈਲਥ ਸਿਸਟਮ ਇੰਨਾ ਵਧੀਆ ਹੋ ਗਿਆ ਕਿ ਪ੍ਰਾਈਵੇਟ ਸਕੂਲਸ ਨਾਲੋਂ ਜ਼ਿਆਦਾ ਵਧੀਆ ਸਰਕਾਰੀ ਸਕੂਲ ਗਿਣੇ ਜਾਂਦੇ ਨੇ। ਇਹ ਚਰਚੇ ਸੀਗੇ ਜਿਹੜੇ ਦਿੱਲੀ ਦੇ ਸਾਡੇ ਪੰਜਾਬ ਤੱਕ ਵੀ ਗਏ ਸੀ, ਤਾਂ ਹੀ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਕਿਉਂਕਿ ਉੱਥੋਂ ਦੇ ਲੋਕ ਵੀ ਚਾਹੁੰਦੇ ਸੀ ਵੀ ਸਾਡੇ ਬੱਚੇ ਵੀ ਪੜ੍ਹ ਲਿਖ ਜਾਣ। ਦੂਜਾ ਵੱਡਾ ਵਾਅਦਾ ਸੀਗਾ ਕਿ ਹੈਲਥ ਸਿਸਟਮ ਹੈ ਜਿਹੜਾ ਜਿਹੜਾ ਦਿਨ ਬ ਦਿਨ ਖਰਾਬ ਹੀ ਹੋਈ ਜਾ ਰਿਹਾ ਸੀ, ਕੋਈ ਗੌਰ ਨਹੀਂ ਸੀ ਕਰ ਰਿਹਾ, ਉਹਨੂੰ ਅਪਗ੍ਰੇਡ ਕੀਤਾ ਜਾਊਗਾ। ਸੋ ਹੈਲਥ ਸਿਸਟਮ ਲਈ ਮੁਹੱਲਾ ਕਲੀਨਿਕ ਵਰਗੇ ਵਧੀਆ ਹਸਪੀਟਲ ਬਣਾਏ। ਵੱਡੇ ਤੋਂ ਵੱਡੇ ਹਸਪੀਟਲ 'ਚ ਜਿਹੜੀ ਸੁਵਿਧਾ ਨਹੀਂ ਸੀਗੀ, ਜਿਹੜੀਆਂ ਮਸ਼ੀਨਸ ਨਹੀਂ ਸੀਗੀਆਂ, ਉਹ ਵੀ ਮੁਹੱਈਆ ਕਰਾਈਆਂ। ਹੋਰ ਵੀ ਅਨੇਕਾਂ ਕੰਮ ਕੀਤੇ ਆ।
ਜੇ ਲੇਡੀਜ਼ ਦੀ ਗੱਲ ਕਰ ਲਈਏ ਤਾਂ ਫ੍ਰੀ ਬੱਸ ਯਾਤਰਾ ਹਰ ਲੇਡੀ ਨੂੰ, ਕੁੜੀ ਨੂੰ, ਜਿੱਥੇ ਵੀ ਉਹ ਪੜ੍ਹਨਾ ਚਾਹੁੰਦੀ ਹੈ, ਕੰਮ ਕਰਨਾ ਚਾਹੁੰਦੀ ਹੈ, ਫ੍ਰੀ ਹੈ। ਬਜ਼ੁਰਗਾਂ ਦੀ ਗੱਲ ਕਰ ਲਈਏ ਤਾਂ ਹਰੇਕ ਬਜ਼ੁਰਗ ਦੀ ਇੱਛਾ ਹੁੰਦੀ ਹੈ ਕਿ ਆਪਾਂ ਕਿਤੇ ਨਾ ਕਿਤੇ ਆਪਣੇ ਧਾਰਮਿਕ ਸਥਾਨ ਤੇ ਮੱਥਾ ਟੇਕਣਾ ਹੈ, ਹਾਜ਼ਰੀ ਭਰਨੀ ਹੈ। ਸੋ ਤੀਰਥ ਯਾਤਰਾ ਵੀ ਇੱਕ ਸਕੀਮ ਜਿਹੜੀ ਕੇਜਰੀਵਾਲ ਸਾਹਿਬ ਨੇ ਚਲਾਈ, ਜਿੱਥੇ ਹਰ ਬਜ਼ੁਰਗ ਆਪਦੇ ਤੀਰਥ ਸਥਾਨ ਤੇ ਜਾ ਕੇ ਨਤਮਸਤਕ ਹੋ ਸਕਦਾ ਹੈ। ਸੋ ਸਰਕਾਰ ਨਿਰੰਤਰ ਚੰਗੇ ਕੰਮ ਕਰ ਰਹੀ ਹੈ, ਸਾਫ਼ ਸੁਥਰੀ ਨੀਅਤ ਨਾਲ ਕੰਮ ਕਰ ਰਹੀ ਹੈ। ਬਹੁਤ ਦਿੱਕਤਾਂ ਪਰੇਸ਼ਾਨੀਆਂ ਅਕਸਰ ਆ ਜਾਂਦੀਆਂ ਜਦੋਂ ਬੰਦਾ ਜਜ਼ਬੇ ਨਾਲ, ਹੌਸਲੇ ਨਾਲ, ਇਮਾਨਦਾਰੀ ਨਾਲ ਕੰਮ ਕਰਦਾ ਹੈ ਤੇ ਲੋਕ ਨਹੀਂ ਚਾਹੁੰਦੇ ਹੁੰਦੇ, ਪਰ ਫਿਰ ਵੀ ਕੇਜਰੀਵਾਲ ਸਾਹਿਬ ਨੇ ਹੌਸਲਾ ਨਹੀਂ ਛੱਡਿਆ, ਹਿੰਮਤ ਨਹੀਂ ਛੱਡੀ। ਤੁਹਾਡੇ ਪਿਆਰ ਕਰਕੇ ਹੀ ਅੱਜ ਦੁਬਾਰੇ ਹੌਸਲੇ ਨਾਲ ਇਲੈਕਸ਼ਨ ਡਟ ਕੇ ਲੜ ਰਹੇ ਨੇ। ਸਾਨੂੰ ਇਸ ਵਾਰ ਵੀ ਤੁਹਾਡੇ ਪਿਆਰ ਦੀ, ਤੁਹਾਡੇ ਸਤਿਕਾਰ ਦੀ ਲੋੜ ਹੈ। ਤੁਸੀਂ ਇਸ ਵਾਰ ਵੀ ਆਪਦੀ ਵੋਟ ਝਾੜੂ ਦੇ ਨਿਸ਼ਾਨ ਤੇ ਲਾ ਕੇ ਸਾਰੀ ਦੁਨੀਆ ਨੂੰ ਇਹ ਦਿਖਾ ਦਿਓ ਕਿ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਦਿੱਲੀ ਦੀ ਜਨਤਾ ਬਾਰ-ਬਾਰ ਅਰਵਿੰਦ ਕੇਜਰੀਵਾਲ ਜੀ ਨੂੰ ਹੀ ਮੁੱਖ ਮੰਤਰੀ ਬਣਾਉਣਾ ਚਾਹੁੰਦੀ ਹੈ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਸੋ ਹੁਣ ਵੀ ਜੋ ਕੇਜਰੀਵਾਲ ਸਾਹਿਬ ਨੇ ਵਾਅਦੇ ਕੀਤੇ ਨੇ, ਉਹ ਮੈਨੂੰ ਲੱਗਦਾ ਹੈ ਜਲਦ ਤੋਂ ਜਲਦ ਪੂਰੇ ਹੋ ਜਾਣਗੇ। ਤੁਸੀਂ ਆਪਦੀ ਵੋਟ ਪਾਓ, ਨਾਲ ਹੀ ਕੰਮ ਕਰਨੇ ਵੀ ਉਹਨਾਂ ਨੇ ਸ਼ੁਰੂ ਕਰ ਦੇਣੇ ਨੇ, ਕਿਉਂਕਿ ਬਹੁਤ ਲੰਬਾ ਸਮਾਂ ਹੋ ਗਿਆ ਕੰਮ ਉਲਝੇ ਹੋਏ ਸੀਗੇ। ਤੁਹਾਨੂੰ ਸਭ ਨੂੰ ਪਤਾ ਹੈ ਕਿਵੇਂ ਉਲਝਾ ਰੱਖੇ ਸੀਗੇ। ਸਾਨੂੰ ਇੱਕ ਵਾਰ ਫੇਰ ਪਿਆਰ ਬਖਸ਼ੋ, ਜਿਹੜੇ ਕੰਮ ਨੇ ਨਿਰੰਤਰ ਦਿੱਲੀ ਦਾ ਵਿਕਾਸ ਹੈ ਉਹ ਚੱਲਦਾ ਰਹੇ, ਉਹ ਰੁਕੇ ਨਾ। ਸੋ ਮੇਰੀ ਅਪੀਲ ਹੈ ਕਿ ਆਉਣ ਵਾਲੀ ਪੰਜ ਤਰੀਕ ਨੂੰ ਤੁਸੀਂ ਆਪਣੇ ਕੈਂਡੀਡੇਟ ਵਿਕਾਸ ਬੱਗਾ ਜੀ ਨੂੰ ਤਾਂ ਸਾਰੇ ਜਾਣਦੇ ਹੋ, ਉਹਨਾਂ ਦੇ ਫਾਦਰ ਸਾਹਿਬ ਨੂੰ ਸਾਰੇ ਜਾਣਦੇ ਹੋ, ਮੈਨੂੰ ਲੱਗਦਾ ਹੈ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਮੈਥੋਂ ਜ਼ਿਆਦਾ ਜਾਣਦੇ ਹੋ। ਮੈਂ ਵੀ ਇਸ ਹਲਕੇ 'ਚ ਜਦੋਂ ਪਹਿਲੀ ਉਤਰੀ ਹਾਂ ਗੱਡੀ 'ਚੋਂ, ਮੈਨੂੰ ਸਿਰਫ ਇਹਨਾਂ ਦੇ ਫਾਦਰ ਦੀ ਤਾਰੀਫ ਸੁਣੀ ਹੈ, ਜਿਨ੍ਹਾਂ ਨੇ ਵੀ ਗੱਲ ਕੀਤੀ ਹੈ ਕਿ ਇਹਨਾਂ ਦੇ ਫਾਦਰ ਸਾਹਿਬ ਇੰਨੇ ਨੇਕ ਇਨਸਾਨ ਨੇ। ਸੋ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਹੀ ਇਹ ਵੀ ਚੱਲਣਗੇ, ਇਹ ਵੀ ਤੁਹਾਡੇ ਏਰੀਏ ਦਾ ਵਿਕਾਸ ਕਰਾਉਣਗੇ, ਤੁਹਾਡੇ ਕੰਮਾਂ ਕਾਰਾਂ 'ਚ ਆਪਦਾ ਸ਼ਰੀਕਤ ਸ਼ਰੀਕ ਹੋਣਗੇ ਤੇ ਏਰੀਏ ਦਾ ਵਿਕਾਸ ਕਰਾਉਣਗੇ। ਮੇਰੀ ਬੇਨਤੀ ਹੈ ਕਿ ਆਉਣ ਵਾਲੀ ਪੰਜ ਤਰੀਕ ਨੂੰ ਤੁਸੀਂ ਆਪਦੀ ਕੀਮਤੀ ਵੋਟ ਝਾੜੂ ਦੇ ਨਿਸ਼ਾਨ ਤੇ ਲਾ ਕੇ ਆਮ ਆਦਮੀ ਪਾਰਟੀ ਨੂੰ ਦੁਬਾਰਾ ਜਿਤਾਓ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ। ਬੋਲੇ ਸੋ ਨਿਹਾਲ। Aam Aadmi Party, Aam Aadmi Party. Thank you so much.